ਲੰਬੀ ਥਾਣੇ ਵਿੱਚ ਆ ਕੇ ਅਸੀਂ 8 ਜਣੇ ਭੇਜੇ ਸੀ ਜਿੰਨਾਂ ਵਿੱਚੋਂ 5 ਡੋਕਟਰੀਓਕ ਚਲੇ ਗਏ ਨੇ ਔਰ ਇੱਕ ਮੈਡੀਕਲ ਕਾਲਜ ਫਰੀਦਕੋਟ ਔਰ ਇੱਕ ਪ੍ਰਾਈਵੇਟ ਆਪਣਾ ਲਾਸ ਡਬਲਿ ਤੋਂ ਕਰਾ ਰਹੇ ਨੇ ਇੱਕ ਇਹ ਇੱਥੇ ਹੈਗਾ ਲੜਕਾ ਔਰ ਇਹਦੇ ਵਿੱਚ ਜਿਹੜਾ ਸਮਾਂ ਆਉ ਉਹ ਵੱਖ-ਵੱਖ ਪੇਸ਼ੈਂਟ ਦਾ ਵੱਖਰਾ-ਵੱਖਰਾ ਟਾਈਮ ਹੁੰਦੇ ਜਿਵੇਂ ਜਿਹੜਾ ਫਰੀਦਕੋਟ ਮੈਡੀਕਲ ਗਿਆ ਉਹ ਥੋੜਾ ਜ਼ਿਆਦਾ ਐਡਿਕਟਡ ਸੀ ਜ਼ਿਆਦਾ ਉਹਨੂੰ ਪ੍ਰੋਬਲਮ ਸੀ ਔਰ ਜਿਹੜੇ ਦਾ ਟ੍ਰੀਟਮੈਂਟ ਇੱਥੇ ਹੋ ਸਕਦਾ ਉਹ ਇੱਥੇ ਐਡਮਿਟ ਆ ਔਰ ਕਈਆਂ ਦੇ ਘਰ ਦੇ ਅਫਰਟ ਕਰ ਸਕਦੇ ਨੇ ਪਰ ਉਦੋਂ ਬੱਚੇ ਉਹਨਾਂ ਦੇ ਸਹਿਮਤ ਨਹੀਂ ਹੁੰਦੇ ਜਦੋਂ ਪੁਲਿਸ ਦੇ ਥੋੜੇ ਪ੍ਰੈਸ਼ਰ ਨਾਲ ਇਹ ਸਹਿਮਤ ਹੋ ਜਾਂਦੇ ਨੇ ਤਾਂ ਉਹ ਪ੍ਰਾਈਵੇਟ ਟ੍ਰੀਟਮੈਂਟ ਵੀ ਕਰਾ ਰਹੇ ਨੇ ਉਹਨਾਂ ਵਿੱਚ ਇੱਕ ਲੜਕਾ ਨੇੜੇ ਦੇ ਪਿੰਡ ਦਾ ਉਹ ਇਹੋ ਜਿਹਾ ਵੀ ਸੀਗਾ ਜਿਨੇ ਜਿਨੇ ਬਾਹਰ ਜਾਣ ਵਾਸਤੇ ਡੋਕਟਰ ਟੈਸਟ ਹਰ ਵਾਰੀ ਉਹਦਾ ਪੋਜ਼ਿਟਿਵ ਆ ਜਾਂਦਾ ਸੀ ਔਰ ਉਹਦੀ ਫਾਈਲ ਰਿਫਿਊਜ਼ਲ ਹੁੰਦੀ ਸੀ ਔਰ ਸਾਨੂੰ ਖੁਸ਼ੀ ਹੈ ਵੀ ਉਹਦਾ ਹੁਣ ਇਸ ਵਾਰੀ ਜਿਹੜਾ ਉਹਨੇ ਟੈਸਟ ਆਪਣਾ ਉਹ ਕਲੀਅਰ ਕੀਤਾ 네ਗੇਟਿਵ ਆਇਆ ਔਰ ਉਹਦਾ ਜਿਹੜਾ ਉਹ ਡਾਕਟਰ ਸਾਹਿਬ ਨਾਲ ਜਿੰਨਾ ਕਿ ਡਾਕਟਰ ਸਾਹਿਬ ਨੇ ਦੱਸਿਆ ਮੇ ਵੀ ਇਹ ਵੀਕ ਦਿਨ ਚ ਰਿਕਵਰੀ ਕਰ ਜੇਗਾ। ਇੱਕ ਦਿਨ ਬਾਅਦ ਹਾਂ ਜੀ ਆ ਸਰ। ਹਾਂ ਜੀ ਆ ਸਰ। ਕਿਉਂਕਿ ਪਿਛਲੇ 7 ਕੁ ਮਹੀਨਿਆਂ ਦਾ ਡਿਕਟਡ ਆ ਜਿਆਦਾ ਲੰਬੇ ਟਾਈਮ ਦਾ। ਫਿਰ ਇਹਦੇ ਕੋਈ ਪਰਚੇ ਦੀ ਕੋਈ ਬਲੋ ਇਫਤਾਰਾ ਜਾਂ ਕੋਈ ਸਭ ਦੇ ਕੋਈ ਜਿਹੜਾ ਨਹੀਂ ਪੁਲਸ ਅਰੈਸਟ ਵਾਲਾ ਨਹੀਂ ਹੈਗਾ ਇਹਦੇ ਵਿੱਚ ਜੇਲ ਭਜਣ ਵਾਲਾ ਕੋਈ ਸੀਨ ਨਹੀਂ ਹੈਗਾ ਇਹਦੇ ਵਿੱਚ ਇੱਕ ਪ੍ਰੈਸ਼ਰ ਹੈ ਕਿ ਇਹਨੇ ਜਿਹੜਾ ਆਪਣਾ ਡੋਪ ਨੈਗੇਟਿਵ ਟੈਸਟ ਰਿਪੋਰਟਸ ਜਮ੍ਹਾਂ ਕਰਾਉਣਾ ਤੇ ਫਿਰ ਇਹ ਇਹਨੂੰ ਕੋਰਟ ਇਮੀਡੀਏਟਲੀ ਰਿਲੀਜ਼ ਕਰ ਦੇ। ਜੀਕਰ ਆਪਾਂ ਡਾਇਰੈਕਟ ਕਰਾ ਦਿੰਨੇ ਉਹਦੇ ਵਿੱਚ ਕਈ ਵਾਰੀ ਬੱਚਾ ਦਾ ਮਨ ਬਦਲ ਜਾਂਦਾ ਕਿ ਨਹੀਂ ਜੀ ਨਹੀਂ ਹੁੰਦਾ ਇਸ ਸੈਕੰਡਰੀ ਤੇ ਵੀ ਪ੍ਰੈਸ਼ਰ ਆ ਵੀ ਦੁਬਾਰਾ ਲੱਗਣ ਦੇ ਦੇ ਕੋਲ ਚਾਂਸ ਨਹੀਂ ਹੈਗੇ ਕਿਉਂਕਿ ਹਰ ਵਾਰ ਕੋਰਟ ਇਹਨੂੰ ਮੌਕਾ ਨਹੀਂ ਦੇਊਗੀ ਕਿ ਤੂੰ ਡੋਪ ਨੈਗੇਟਿਵ ਹੋ ਔਰ ਤੈਨੂੰ ਰੀਲੀਜ਼ ਕਰੀਏ ਅਸਲ 'ਚ ਜੇ ਜਿਹੜਾ ਇਹ ਪਰਚਾ ਨੇ 27 ਐਨਡੀਪੀਐਸ ਐਕਟ ਅਧਾਰਤ ਕੀਤਾ ਗਿਆ ਜਿਹੜੇ ਐਡਿਕਟਿਡ ਹੈਗੇ ਨੇ ਉਹ ਬੰਦਾ ਐਡਿਕਟਿਡ ਹੈਗਾ ਉਹਦੀ ਕੰਪਲੇਂਟ ਹੈ ਕਿ ਜਿਵੇਂ ਜਰਨਲ ਥਾਵਾ ਤੇ ਬੈਠ ਕੇ ਜਿਵੇਂ ਖਾਲੀ ਥਾਵਾ ਤੇ ਸਮਸ਼ਾਨ ਘਟ ਹੋਗੇਗਾ ਵਾਟਰਬਾਕਸ ਵਗੈਰਾ ਉੱਥੇ ਜਿਵੇਂ ਆਪਾਂ ਕੌਮ ਸੁਣਦੇ ਆ ਸੋਸਾਇਟੀ ਚ ਕਿਨ ਛੇੜੀ ਬੈਠ ਕੇ ਨਸ਼ਾ ਕਰਦੇ ਉਸ ਤਰ੍ਹਾਂ ਦੀ ਕੋਈ ਪਬਲਿਕ ਕੰਪਲੇਂਟ ਸੀਗੀ ਜਿਹਦੇ ਤੇ ਆਪਾਂ ਗਏ ਉੱਥੇ ਜਾ ਕੇ ਵੇਖਿਆ ਤਾਂ ਬਾਕੀ ਇਹ ਕਾਬੂ ਆ ਗਿਆ ਇਹ ਜਿਹੜਾ ਸੀਗਾ ਇਹ ਉੱਥੇ ਭੁੱਖੀ ਖਾਣ ਵਾਸਤੇ ਜਿਵੇਂ ਬੈਠੀ ਆ ਇਹਨੇ ਖਾਧੀ ਉਹਦੇ ਤਹਿਤ ਆਪਾਂ 25 ਐਂਡੀ ਤਹਿਤ ਕਾਨੂੰਨ ਕਰਾ ਲਿਆ ਔਰ ਇਹਦਾ ਡੋਪ ਟੈਸਟ ਕਰਵਾ ਕੇ ਇਹਨੂੰ ਆਪਾਂ ਰੀਹੈਬ সেন্টਰ ਜਿਹੜਾ ਆ ਐਡਮਿਟ ਕਰਾਇਆ ਜਿੱਥੇ ਉਹਨੇ ਮਲੋਟ ਜਿਹੜਾ ਸੀ ਬੋਸਪੀਟਲ ਮਲੋਟ ਹੈਗਾ ਉੱਥੇ ਦੇਰੇ ਲਾਜ਼ ਉਹ ਵੀ ਪਿੰਡ ਨਾਲ ਕਿੱਥੇ ਹੋਏ ਗਈ ਉਹ ਵੱਖ-ਵੱਖ ਥਾਵਾਂ ਤੇ ਹੈਗੇ ਆ ਪਹਿਲਾਂ ਇੱਕ ਲੜਕਾ ਲੰਬੀ ਦਾ ਉਹ ਜੀ ਜੀ ਉਸ ਉਹ ਥੋੜਾ ਜਿਆਦਾ ਸੀਗਾ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਐਡਮਿਟ ਹੈਗਾ ਇਸ ਤੋਂ ਇਲਾਵਾ ਦੋ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਹੈਗੇ ਨੇ ਔਰ ਚਾਰ ਲੜਕੇ ਜਿਹੜੇ ਡੋਪ ਆਫ ਫ੍ਰੀ ਹੋ ਕੇ ਚਲੇ ਗਏ ਨੇ ਉਲਗੋਤੀਆਂ ਉਹਨਾਂ ਜਿਆਦਾ ਮੂਵ ਨਾ ਚਾਈ ਜਾ ਰਹੀ ਹੈ ਵੀ ਇੱਕ ਖਾਲੀ ਜਿਹੜਾ ਪੋਸਟ ਦੇ ਕਾਗਜ਼ ਦੇ ਉੱਤੇ ਪਰਚਾ ਪੁਲਿਸ ਕੋਲੋਂ ਦਰਜ ਕਰਨਾ ਬਣਾਈ ਹੈ ਜੀ ਇੱਕ ਖਾਲੀ ਕਾਗਜ਼ ਤੇ ਪਰਚਾ ਦਰਜ ਨਹੀਂ ਹੋਇਆ ਇਹ ਐਡਿਕਟਡ ਤੇ ਪਰਚਾ ਦਰਜ ਹੋਇਆ ਵੀ ਕਿਸੇ ਪੱਤਰਕਾਰ ਨੇ ਜਾਣਕਾਰੀ ਦੀ ਘਾਟ ਰੱਖਦੇ ਹੋਏ ਉਸ ਸਟੋਰੀ ਨੂੰ ਮਿਸ ਰਿਪਰੈਜ਼ੈਂਟ ਕੀਤਾ ਗਿਆ ਔਰ ਜਿਹੜਾ ਇਸ ਦੇ ਨਾਮ ਤਾਂ ਨਹੀਂ ਡਿਸਕਲੋਜ਼ ਕੀਤਾ ਜਾ ਸਕਦਾ ਕਿਉਂਕਿ ਐਡਿਕਟਡ ਦਾ ਨਾਮ ਜੇ ਆਪਾਂ ਡਿਸਕਲੋਜ਼ ਕਰਦੇ ਆ ਤਾਂ ਫਿਰ ਇੱਕ ਹਿਸਾਬ ਨਾਲ ਆਪਾਂ ਉਹਦਾ ਸੁਸਾਇਟੀ ਦੇ ਵਿੱਚ ਵਾਪਸ ਆਉਣ ਦਾ ਰਸਤਾ ਜਿਹੜਾ ਬੰਦ ਕਰ ਦਿੰਨੇ ਸੋ ਉਹਨਾਂ ਨੂੰ ਵੀ ਇਹ ਅਪੀਲ ਹੈ ਨਾ ਪੱਤਰਕਾਰਾਂ ਨੂੰ ਕਿ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਆ ਉਹ ਦੇਖ ਕੇ ਬਾਤ ਕੇ ਜਾਂ ਦੂਜੇ ਪੱਖ ਲੈ ਕੇ ਹੀ ਲਾਈ ਜਾਵੇ ਤਾਂ ਕਿ ਸੁਸਾਇਟੀ ਦੇ ਵਿੱਚ ਕੁਝ ਗਲਤ ਮੈਸੇਜ ਨਾ ਜਾਵੇ ਔਰ ਸੈਕੰਡ ਜਿਹੜੇ ਐਡਿਕਟਡ ਲੋਕੀ ਨੇ ਤੁਹਾਨੂੰ ਪਤਾ ਹੈ ਉਹ ਥੋੜੇ ਸਾਈਕੀ ਵੀ ਹੁੰਦੇ ਆ ਸਪੈਕਟਿਕ ਪ੍ਰੋਬਲਮਸ ਵੀ ਆਉਂਦੀਆਂ ਨੇ ਉਹਨਾਂ ਦਾ ਕੰਫੀਡੈਂਸ ਹੋਰ ਟੁੱਟ ਜਾਂਦਾ ਉਹ ਚਾਹ ਕੇ ਵੀ ਫਿਰ ਵ ਇਸ ਤਰ੍ਹਾਂ ਦੇ ਜਦੋਂ ਸਪਲਾਈ ਇਹਨਾਂ ਦੀ ਬੰਦ ਹੋ ਜਾਂਦੀ ਹੈ ਫਿਰ ਉਹ ਕਈ ਵਾਰੀ ਮੈਡੀਕਲ ਨਸ਼ਿਆਂ ਨੂੰ ਜਾਂ ਹੋਰ ਨਸ਼ਿਆਂ ਦੇ ਇਹਨਾਂ ਦੀ ਜਗ੍ਹਾ ਹੋਰ ਕੋਈ ਨਸ਼ਾ ਯੂਜ਼ ਕਰਨ ਲੱਗ ਪੈਂਦੇ ਨੇ ਸੋ ਆਪਾਂ ਆਹ ਰਲ ਮਿਲ ਕੇ ਇਹਨਾਂ ਨੂੰ ਵਾਪਸ ਸੋਸਾਇਟੀ ਵੱਲ ਮੋੜਨ ਦਾ ਰਸਤਾ ਵਿਖਾਈਏ ਨਾ ਕਿ ਇਹਨਾਂ ਦਾ ਮਜ਼ਾਕ ਉਡਾ ਕੇ ਆਪਾਂ